ਹੂਬਹੂ ਇੱਥੇ ਦੇਖਣ ਨੂੰ ਝਲਕ ਮਿਲਦੀ ਹੈ। ਇਹਦੇ ਨਾਲ ਇਹ ਪਤਾ ਲੱਗਦਾ ਕਿ ਆਪਾਂ ਭਾਵੇਂ ਆਪਣੀ ਮਿੱਟੀ ਤੋਂ ਲੱਖਾਂ ਕਰੋੜ ਲੱਖਾਂ ਦੂਰ ਹੈ, ਪਰ ਫਿਰ ਵੀ ਆਪਣੇ ਅੰਦਰ ਪੰਜਾਬ, ਪੰਜਾਬੀਅਤ ਤੇ ਕਿਸਾਨੀ ਜਿਹੜੀ ਹੈ, ਉਹ ਆਪਣੇ ਖੂਨ ਦੇ ਵਿੱਚ ਰਚੀ ਹੋਈ ਹੈ। ਤੇ ਅੱਜ ਜਿਹੜੇ ਕਾਨੂੰਨ, ਕਾਲੇ ਕਾਨੂੰਨ ਮੋਦੀ ਸਰਕਾਰ ਲੈ ਕੇ ਆਈ ਹੈ ਜਾਂ ਕਿਸਾਨਾਂ ਤੇ ਥੋਪੇ ਗਏ, ਉਹਨਾਂ ਦੇ ਅਸੀਂ ਸਖਤ ਵਿਰੋਧ ਦੇ ਵਿੱਚ ਇੱਥੇ ਇਕੱਠ ਕੀਤਾ। ਤੇ ਸਾਡਾ ਇਕੱਠ ਕਰਨ ਦਾ ਮਕਸਦ ਇਹੀ ਹੈ ਕਿ ਜਿਹੜੇ ਵੀਰ ਪੰਜਾਬ ਦੇ ਵਿੱਚ ਕਿਸਾਨ ਕਿਸਾਨ ਜਿਹੜੇ ਰੇਲਾਂ ਦੇ ਰੋਕਣ ਵਾਸਤੇ ਉੱਥੇ ਦਿਨ ਰਾਤ ਬੈਠੇ ਨੇ, ਉੱਥੇ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਅਸੀਂ ਸਾਡੇ ਵੱਲੋਂ ਹਾਅ ਨਾਅਰਾ ਮਾਰਿਆ ਜਾਵੇ ਕਿ ਅਸੀਂ ਵੀਰ ਤੁਹਾਡੇ ਨਾਲ ਹਾਂ। ਬਾਕੀ ਮੋਦੀ ਸਰਕਾਰ ਹਮੇਸ਼ਾ ਇਹ ਗੱਲ ਕਹਿੰਦੀ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਵਰਗਲਾਇਆ ਜਾ ਰਿਹਾ, ਉਹਨਾਂ ਨੂੰ ਆਰਡੀਨੈਂਸ ਦਾ ਪਤਾ ਹੀ ਨਹੀਂ, ਆਰਡੀਨੈਂਸ ਦੇ ਤਾਂ ਬਹੁਤ ਫਾਇਦੇ ਨੇ। ਤੇ ਮੋਦੀ ਇਹ ਵੀ ਗੱਲ ਕਰਦਾ ਕਿ ਭਾਈ ਅਸੀਂ ਤਾਂ ਇਹ ਕਾਨੂੰਨ ਵਿਚੋਲੇ ਵਿੱਚੋਂ ਕੱਢਣ ਲਈ ਕਰਦੇ ਹਾਂ। ਤੇ ਜੇ ਮੋਦੀ ਸਰਕਾਰ ਨੇ ਵਿਚੋਲੇ ਹੀ ਕੱਢਣੇ ਆ, ਤਾਂ ਜਿਹੜਾ ਡੀਜ਼ਲ ਦਾ ਰੇਟ ਆ, ਪੱਚੀ ਰੁਪਏ ਡੀਜ਼ਲ ਪੈਟਰੋਲ ਦਾ ਰੇਟ ਪੈਂਦਾ, ਤੇ ਮੋਦੀ ਉਹ ਵਿਚੋਲੇ ਉਹ ਨਹੀਂ ਕੱਢਦਾ ਜਿਹੜੇ ਰਿਲਾਇੰਸ ਵਰਗੇ ਬਾਕੀ ਵਿਚੋਲੇ ਆ, ਜਿਹੜਾ ਪੱਚੀ ਰੁਪਏ ਵਾਲਾ ਸਾਨੂੰ ਤੇਲ ਹੈ ਅੱਸੀ ਜਾਂ ਨੱਬੇ ਦਿੰਦੇ ਆ, ਉਹ ਵਿਚੋਲੇ ਕਿਉਂ ਨਹੀਂ ਕੱਢਦਾ? ਬਾਕੀ ਆੜ੍ਹਤੀਆਂ ਦੇ ਇਹਨਾਂ ਦੀ ਵਿਚੋਲਿਆਂ ਦੀ ਗੱਲ ਕਰਦਾ, ਆੜ੍ਹਤੀਆਂ ਦੇ ਤੇ ਕਿਸਾਨ ਦਾ ਨਹੁੰ ਮਾਸ ਦਾ ਰਿਸ਼ਤਾ। ਕੋਈ ਸਾਡੇ ਕੋਲ ਕੋਈ ਬੈਂਕ ਸਿਸਟਮ ਨਹੀਂ ਹੈ ਪੰਜਾਬ ਦੇ ਵਿੱਚ ਇੰਨਾ ਵਧੀਆ। ਪੰਜਾਬ ਦੇ ਕਿਸਾਨ ਨੇ ਸਾਰਾ ਸਾਲ ਜਿਹੜਾ ਆਪਣਾ ਖਰਚਾ ਹੈ, ਉਹ ਆੜ੍ਹਤੀਏ ਤੋਂ ਪੈਸੇ ਲੈ ਕੇ ਹੀ ਚਲਾਉਂਦਾ ਹੈ। ਬਾਕੀ ਇਹਨਾਂ ਦੇ ਤਿੰਨ ਦੇ ਤਿੰਨੇ ਆਰਡੀਨੈਂਸ ਨੇ ਮੰਡੀ ਦਾ ਪ੍ਰਾਈਵੇਟ ਕਰਨਾ, ਇਹ ਕਹਿਣਾ ਕਿ ਐਮਐਸਪੀ ਖਤਮ ਨਹੀਂ ਹੋਣੀ, ਤਾਂ ਜਦੋਂ ਇੱਕ ਮੰਡੀ ਦੇ ਨਾਲ ਪੈਰਲਲ ਮੰਡੀ ਇਹਨਾਂ ਨੇ ਪ੍ਰਾਈਵੇਟ ਚਲਾ ਦਿੱਤੀ, ਤਾਂ ਸਾਲ ਦੋ ਸਾਲ ਦੇ ਅੰਦਰ ਹੀ ਜਿਹੜੀਆਂ ਨਾਰਮਲ ਮੰਡੀਆਂ ਨੇ, ਉਹ ਖਤਮ ਹੋ ਜਾਣੀਆਂ। ਦੂਸਰਾ ਆਰਡੀਨੈਂਸ ਇਹਨਾਂ ਦਾ ਕੰਟਰੈਕਟ ਫਾਰਮਿੰਗ ਦਾ ਕਿ ਭਾਈ ਕੰਟਰੈਕਟ ਫਾਰਮਿੰਗ ਕਰੋ, ਵੱਡੀਆਂ ਵੱਡੀਆਂ ਕੰਪਨੀਆਂ ਆਉਣਗੀਆਂ, ਉਹ ਵੱਡੀਆਂ ਕੰਪਨੀਆਂ ਆਉਣ ਨਾਲ ਪੰਜਾਬ ਦਾ ਕੋਈ ਫਾਇਦਾ ਨਹੀਂ ਹੋਣਾ। ਇਹ ਕੰਟਰੈਕਟ ਫਾਰਮਿੰਗ ਵਾਲਾ ਫਾਰਮੂਲਾ ਆਲਰੇਡੀ ਯੂਰਪ ਦੇ ਵਿੱਚ ਵੀ ਹੈ, ਪਰ ਜੇ ਇੱਥੇ ਦੇਖਿਆ ਜਾਵੇ ਤਾਂ ਕਿਸਾਨ ਪੂਰੇ ਯੂਰਪ ਦੇ ਵਿੱਚ ਸਿਰਫ ਤੇ ਸਿਰਫ ਸੱਤ ਪਰਸੈਂਟ ਰਹਿ ਗਏ ਆ, ਤੇ ਇੱਥੇ ਸਿਰਫ ਤੇ ਸਾਰੀ ਜਿਹੜੀ ਐਗਰੀਕਲਚਰ ਆ, ਉਹ ਵੱਡੇ ਕਾਰਪੋਰੇਟ ਘਰਾਣਿਆਂ ਕੋਲ ਹੈ। ਇਹੀ ਫਾਇਦਾ ਮੋਦੀ ਮਤਲਬ ਇੰਡੀਆ ਦੇ ਵਿੱਚ ਚੁੱਕਣਾ ਚਾਹੁੰਦਾ, ਤੇ ਉਹ ਚਾਹੁੰਦਾ ਕਿ ਸਾਡਾ ਜਿਹੜਾ ਪੰਜਾਬ ਹੈ, ਉਹ ਵੱਡੇ ਘਰਾਣਿਆਂ ਨੂੰ, ਕਾਰਪੋਰੇਟ ਕਾਰਪੋਰੇਟਾਂ ਨੂੰ ਵੇਚ ਦੇਣ। ਤੇ ਪੰਜਾਬ ਦਾ ਤਾਂ ਇਹ ਹੁੰਦਾ ਕਿ ਅਸੀਂ ਤਾਂ ਆਪਦੀ ਵੱਟ ਤੇ ਕਿਸੇ ਨੂੰ ਨਹੀਂ ਚੜ੍ਹਨ ਦਿੰਦੇ। ਇਹ ਮੋਦੀ ਭੁੱਲ ਗਏ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ, ਉਹ ਏਡੀ ਸੌਖੇ ਇੰਨੀ ਜਲਦੀ ਉਹ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਗੇ, ਕਿਉਂਕਿ ਇਹ ਚੀਜ਼ ਪੋਸੀਬਲ ਨਹੀਂ ਹੈ। ਅਸੀਂ ਆਪਦੇ ਅਖੀਰਲੇ ਸਾਹ ਤੱਕ ਇਹ ਜਿਹੜੀ ਲੜਾਈ ਹੈ ਉਹ ਲੜਦੇ ਰਹਾਂਗੇ। ਤੀਸਰਾ ਜਿਹੜਾ ਕਾਨੂੰਨ ਉਹਨਾਂ ਨੇ ਕੀਤਾ ਕਿ ਕੋਈ ਜ਼ਰੂਰੀ ਵਸਤੂਆਂ ਦੀ ਜਿੰਨੀ ਮਰਜ਼ੀ ਜਿਹੜੀ ਸਟਾਕ ਹੈ ਉਹ ਕਰ ਸਕਦਾ ਹੈ। ਸਟਾਕ ਦਾ ਇਹੀ ਹੈ ਵੀ ਅੱਜ ਜਿਹੜੇ ਉਹ ਕਾਰਪੋਰੇਟ ਘਰਾਣੇ ਨੇ ਜਿਨ੍ਹਾਂ ਦੀ ਗੱਲ ਕਰਦੇ ਆ, ਉਹ ਆਲਰੇਡੀ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਆਪਦੇ ਜਿਹੜੇ ਸਟਾਕ ਹੈਗੇ ਆ ਉਹ ਆਲਰੇਡੀ ਬਣਾ ਚੁੱਕੇ ਆ। ਇਸ ਕਰਕੇ ਇਹ ਕੋਈ ਅੱਜ ਦਾ ਕਾਨੂੰਨ ਨਹੀਂ ਹੈ, ਇਹ ਮੋਦੀ ਸਰਕਾਰ ਦੀ ਚਾਰ ਪੰਜ ਸਾਲ ਤੋਂ ਸੋਚੀ ਸਮਝੀ ਸਾਜ਼ਿਸ਼ ਹੈ, ਜਿਹੜੀ ਕਿ ਉਹਨੇ ਇਹ ਸੋਚਿਆ ਕਿ ਹੁਣ ਕਰੋਨਾ ਦਾ ਟਾਈਮ ਚੱਲਦਾ, ਲੋਕੀ ਘਰੇ ਬੈਠੇ ਨੇ, ਲੋਕਾਂ ਨੂੰ ਤਾਂ ਪਤਾ ਨਹੀਂ ਲੱਗਣਾ ਤੇ ਅਸੀਂ ਇਹਦੇ ਵਿੱਚ ਜਿਹੜੇ ਹੈਗੇ ਆ ਇਹ ਕਾਨੂੰਨ ਲਾਗੂ ਕਰ ਦਿਆਂਗੇ। ਪਰ ਉਹਨੂੰ ਇਹ ਨਹੀਂ ਪਤਾ ਵੀ ਪੰਜਾਬ ਦੀ ਜਦੋਂ ਵੀ ਕੋਈ ਆਜ਼ਾਦੀ ਦਾ ਅੰਦੋਲਨ ਸ਼ੁਰੂ ਹੋਇਆ ਜਾਂ ਜੋ ਵੀ ਹੋਇਆ, ਹਮੇਸ਼ਾ ਪੰਜਾਬ ਤੋਂ ਸ਼ੁਰੂ ਹੋਇਆ ਤੇ ਪੰਜਾਬੀ ਆਪਣੇ ਖੂਨ ਪਸੀਨੇ ਨਾਲ ਜਿਹੜੀ ਸੀਂਚੀ ਹੋਈ ਜ਼ਮੀਨ ਹੈ, ਜਿਹੜੀ ਕਿਸੇ ਟਾਈਮ ਦੇ ਵਿੱਚ ਬੰਜਰ ਹੁੰਦੀ ਸੀ, ਜਿਹੜੀ ਅਸੀਂ ਉਪਜਾਊ ਕੀਤੀ ਹੈ, ਐਡੀ ਸੌਖੀ ਨਹੀਂ ਜੀ ਅਸੀਂ ਛੱਡਣੀ। ਤੇ ਸਾਡਾ ਸਾਰੇ ਵੀਰਾਂ ਨੂੰ ਬੇਨਤੀ ਹੈ ਇੱਥੇ ਕਿ ਜਿੰਨੇ ਵੀ ਆਪਾਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ ਹੈਗੀਆਂ, ਉਹਨਾਂ ਦੀ ਆਪਾਂ ਤਨ ਮਨ ਤੇ ਧਨ ਦੇ ਨਾਲ ਅਗਰ ਫਾਈਨੈਂਸ਼ੀਅਲੀ ਵੀ ਉਹਨਾਂ ਨੂੰ ਕਿਸਾਨਾਂ ਨੂੰ ਲੋੜ ਪੈਂਦੀ ਹੈ ਤਾਂ ਉਹਨਾਂ ਨੂੰ ਆਪਣਾ ਜਿਹੜਾ ਮਦਦ ਕਰਨਾ ਜਿਹੜਾ ਫਰਜ਼ ਬਣਦਾ। ਇੱਥੇ ਕੀ ਹੈ ਵੀ ਆਪਾਂ ਜਿਹੜੀਆਂ ਪਾਰਟੀ ਬਾਜ਼ੀਆਂ ਨੇ ਜਾਂ ਧੜੇਬੰਦੀਆਂ ਨੇ ਉਹਨਾਂ ਤੋਂ ਉੱਚਾ ਉੱਠ ਕੇ ਆਪਾਂ ਜਿਹੜੀ ਕਿਸਾਨੀ ਹੈਗੀ ਹੈ ਪੰਜਾਬ ਦੀ, ਉਹ ਜਿਹੜੀ ਹੈ ਉਹਨੂੰ ਉਹਨੂੰ ਬਚਾਈਏ। ਹਾਂਜੀ ਹਾਂਜੀ ਬਾਕੀ ਮੈਂ ਸਾਰੇ ਗੁਰਦੁਆਰਾ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਵਿੱਚੋਂ ਗੁਰਦੁਆਰਾ ਸਿੱਖ ਸੰਗਤ ਦਰਬਾਰ ਲੁਧਿਆਣਾ, ਗੁਰਦੁਆਰਾ ਬਾਬਾ ਬੁੱਢਾ ਸਾਹਿਬ ਬ੍ਰੇਸ਼ੀਆ, ਗੁਰਦੁਆਰਾ ਸਿੰਘ ਸਭਾ ਸੁਧਾਰਾ, ਗੁਰਦੁਆਰਾ ਸਿੰਘ ਸਭਾ ਰੋਜੀਗੋ, ਗੁਰਦੁਆਰਾ ਕੋਟੇ ਬਾਬਾ ਬਹਿਬਰਮੋ, ਬਾਬਾ ਦੀਪ ਸਿੰਘ ਜੀ ਮਕਬਰੇ ਟਕਸਾਲ ਤੇ ਸਿੱਖ ਚੈਨਲ ਵਾਲਿਆਂ ਦਾ ਤੇ ਸਿੱਖ ਟੀਵੀ ਦਾ ਮੈਂ ਤਹਿ ਦਿਲੋਂ ਸਾਰੇ ਜਿੰਨੇ ਪੱਤਰਕਾਰ ਵੀਰ ਆਏ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਦੇਸੀ ਟੀਵੀ ਲਾਈਵ ਜਿਹੜਾ ਜਿਹੜਾ ਪ੍ਰੋਗਰਾਮ ਦੇਖ ਹੈ ਤੇ ਉਹਨਾਂ ਸਾਰੇ ਵੀਰਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਤੇ ਆਓ ਲਾਸਟ ਦੇ ਵਿੱਚ ਨਾਰਾ ਲਾਈਏ, ਮੋਦੀ ਸਰਕਾਰ, ਮੋਦੀ ਸਰਕਾਰ, ਇੱਕੀ ਦੁੱਕੀ ਧੌਣ ਦਾ ਬਾਬਾ, ਇੱਕੀ ਦੁੱਕੀ ਧੌਣ ਦਾ ਬਾਬਾ, ਮੋਦੀ ਸਰਕਾਰ, ਮੋਦੀ ਸਰਕਾਰ, ਕਾਲੇ ਕਾਨੂੰਨ, ਕਾਲੇ ਕਾਨੂੰਨ, ਮੋਦੀ ਸਰਕਾਰ, ਇੱਕੀ ਦੁੱਕੀ ਧੌਣ ਦਾ ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਬਚਾਓ, ਕਿਸਾਨ ਬਚਾਓ, ਕਿਸਾਨ ਬਚਾਓ, ਕਿਸਾਨ ਬਚਾਓ। ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਇੱਕੀ ਮੁੱਕੀ ਧੋਤੇ, ਇੱਕੀ ਮੁੱਕੀ ਧੋਤੇ, ਕਿਸਾਨ ਮਜ਼ਦੂਰ ਏਕਤਾ।
ਲੋ ਜੀ, ਆਖਰ ਦੇ ਵਿੱਚ ਸਾਡੇ ਪ੍ਰਬੰਧਕ ਵੀਰ ਹਰਜੀਤ ਸਿੰਘ ਚਾਹਲ ਬੋਲਣਗੇ, ਉਸ ਤੋਂ ਬਾਅਦ 'ਚ ਆਪ ਹੀ ਸਾਡੇ ਜਿਹੜੇ ਵੀਰ ਟਿਕਟੋਕ ਵਾਲੇ ਆ, ਉਹ ਆਪਣੇ ਵਿਚਾਰ ਪੇਸ਼ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਥੋੜਾ ਲਾਗੇ ਲਾਗੇ ਤੁਰੇ ਆ ਜਾਓ। ਉਹ ਕਹਿੰਦੇ ਸਿੱਖ ਜਨਾਂ ਦੇ ਵੀਡੀਓ ਬਣਾ ਰਹੇ ਆ, ਇਸ ਤਰ੍ਹਾਂ ਦੇ ਵੀਡੀਓ ਕਹਿੰਦੇ ਸੋਹਣੀ ਬਣ ਜਾਊਗੀ ਮੇਰਾ ਵੀਰ ਜੀ। ਬੜਾ ਲਾਗੇ ਨੂੰ ਆ ਜਾਓ ਮੇਰਾ ਵੀਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨੌਜਵਾਨ ਵੀਰ ਸਾਰੇ ਜਣੇ ਲਾਗੇ ਆ ਜਾਓ ਭਾਈ, ਲਾਗੇ ਆ ਜਾਓ ਇੱਥੇ। ਸੰਦੀਪ ਗਿੱਲ ਸਟੇਜ ਤੇ ਮਾਰੇ ਆ ਜਾਓ ਵੀਰੇ। ਲਓ ਵੀਰ ਜੀ, ਆਪਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿੰਨੇ ਮੇਰੇ ਨੌਜਵਾਨ ਵੀਰ ਇੱਥੇ ਆਏ ਆ, ਔਰ ਸਭ ਤੋਂ ਵੱਡੀ ਜਿਹੜੀ ਕੁਰਬਾਨੀ ਮੇਰੇ ਵੀਰ ਦਲਬੀਰ ਦਿਲਬਾਗ ਸਿੰਘ ਚੰਨ ਜੀ ਨੇ ਦਿੱਤੀ ਆ ਪਰਮਿਸ਼ਨ ਲੈ ਕੇ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੀਰ ਇੱਥੇ ਕਹਿ ਕੇ ਗਏ ਆ ਸਟੇਜ ਦੇ ਉੱਤੇ ਵੀ ਆਪਾਂ ਬੇਸਿਕਲੀ ਧਰਨਾ ਦੇਵਾਂਗੇ ਜਾਂ ਹੋਰ ਵੀ ਕਰ ਦੇਵਾਂਗੇ। ਮੇਰੇ ਵੀਰ ਜਿੰਨੇ ਵੀ ਇਸ ਚੀਜ਼ ਦੇ ਚਾਹਵਾਨ ਹੋਣ, ਉਹ ਆਪਣੀਆਂ ਆਪਣੀਆਂ ਪਰਮਿਸ਼ਨ ਲੈ ਲੈਣ ਔਰ ਸਾਡਾ ਸਹਿਯੋਗ ਉਹਨਾਂ ਦੇ ਨਾਲ ਪੂਰਾ ਰਹੂਗਾ। ਜਿੱਥੇ ਜਿੱਥੇ ਵੀ ਕੋਈ ਧਰਨਾ ਲਾਉਣਾ ਚਾਹਵੇ ਤੇ ਆਪਾਂ ਉਹਨਾਂ ਦੇ ਨਾਲ ਹਾਜ਼ਰ ਹਾਂ। ਸੋ ਮੈਂ ਲਾਸਟ ਦੇ ਵਿੱਚ ਧੰਨਵਾਦ ਕਰਦਾ ਮੇਰੇ ਵੀਰ ਰੋਮਾ ਤੋਂ ਆਏ ਹੋਏ ਗੁਰਮੁਖ ਸਿੰਘ ਜਟਿਆਲਾ, ਦਿਲਬਾਗ ਸਿੰਘ ਚਾਨਾ, ਗੁਰਦੁਆਰਾ ਕਮੇਟੀ ਅਮਰਜੀਤ ਵੀਰ ਔਰ ਹੋਰ ਵੀਰ ਇੱਥੇ ਪਹੁੰਚੇ ਹੋਏ। ਮੇਰੇ ਹਿਸਾਬ ਨਾਲ ਇੱਥੇ ਭਾਜੀ ਆ ਜੋਤੀ ਭਾਜੀ ਲੈ ਲਓ, ਮਿਹਰਬਾਨੀ ਜੀ ਤੁਹਾਡੀ ਇੱਥੇ ਪਹੁੰਚਣ ਤੇ। ਇਸ ਸਮੇਂ ਦੇ ਉੱਤੇ ਪਹੁੰਚੇ ਸੀ ਸੰਦੀਪ ਗਿੱਲ ਵੀਰ ਦਾ, ਸਾਰਿਆਂ ਦਾ ਧੰਨਵਾਦ। ਸ਼ਾਇਦ ਮੈਂ ਕਿਸੇ।
ਦਾ ਨਾਮ ਲੈਣਾ ਭੁੱਲ ਗਿਆ ਵਾਂ। ਆ ਸਾਡੇ ਸਾਰੇ ਯੰਗ ਜਨਰੇਸ਼ਨ ਜਿੰਨੀ ਵੀ ਆਈ ਹੋਈ ਇੱਥੇ, ਮੇਰੇ ਵੀਰ ਵੱਡੇ ਤੇ ਛੋਟੇ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਆ ਸ਼ਮਸ਼ੇਰ ਸਿੰਘ ਸਿੰਘ ਆਇਆ ਬਈ, ਸ਼ਮਸ਼ੇਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਅੱਜ ਬਹੁਤ ਖੁਸ਼ੀ ਹੋਈ ਹੈ, ਸਾਰੇ ਜਿਹੜੀ ਯੰਗ ਜਨਰੇਸ਼ਨ ਆਈ ਹੈ ਇੱਥੇ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਦੇਖ ਕੇ। ਤੇ ਸਾਡੇ ਚ ਅੱਜ ਵੀ ਉਹ ਜਜ਼ਬਾ ਹੈਗਾ, ਉਹ ਸਾਰਾ ਸਾਡੇ ਪੰਜਾਬ ਦੇ ਲੋਕਾਂ ਦੇ ਵਿੱਚ ਉਹ ਹੈਗਾ, ਇੱਥੇ ਵੀ ਉਹੀ ਜਜ਼ਬਾ ਅਸੀਂ ਬੈਠੇ ਹਾਂ। ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਤੇ ਇਹ ਜਿਹੜੇ ਕਾਲੇ ਹੋ ਰਹੇ ਆ ਜੀ, ਇਹ ਕਾਲੇ ਕਾਨੂੰਨ, ਇਹਨਾਂ ਦੇ ਖਿਲਾਫ ਸਾਨੂੰ ਆਵਾਜ਼ ਜ਼ਰੂਰ ਉਠਾਉਣੀ ਚਾਹੀਦੀ ਹੈ। ਤੇ ਇਸ ਕਰਕੇ ਮੈਂ ਦੋ ਕੁ ਗੱਲਾਂ ਕਹਿਣੀਆਂ ਚਾਹਾਂਗਾ ਕਿ ਜਿਹੜੀ ਜ਼ਮੀਨ ਹੈ ਜੀ, ਜਿਹੜੀ ਜ਼ਮੀਨ ਹੈ, ਇਹ ਸਾਡੀ ਮਾਂ ਹੈ। ਇਹ ਜਿਹੜੀ ਜ਼ਮੀਨ ਸਾਡੀ ਮਾਂ ਹੈ, ਇਹਨੂੰ ਕਦੇ ਨਹੀਂ ਛੱਡ ਸਕਦੇ। ਅਸੀਂ ਆਪਣੀ ਆਪਣੀ ਹਿੱਕਾਂ ਤੇ ਹਿੱਕਾਂ ਤੇ ਖਾਵਾਂਗੇ, ਕੁਝ ਵੀ ਹੋ ਜਾਊਗਾ, ਅਸੀਂ ਪਰ ਜ਼ਮੀਨ ਨਹੀਂ ਛੱਡਾਂਗੇ। ਤੇ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਕਰਿਓ ਤੇ ਨਾਰੇ ਲਾਉਂਦੇ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਟਿਕਟੋਕ ਵਾਲਾ ਵੀਰ।
ਕਿਸਾਨਾਂ ਨੂੰ ਕਿੱਥੇ ਆਰਡੀਨੈਂਸ ਰੱਦ ਕਰੋ। ਤੇ ਕਿਸਾਨਾਂ ਕਿਸਾਨਾਂ ਨੇ ਰੱਦ ਕੀਤੇ ਗਏ ਆਰਡੀਨੈਂਸ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਤੇ ਪੰਜਾਬ ਦੀਆਂ ਕਿਤੇ ਕਿਸਾਨ ਏਕਤਾ ਜਿੰਦਾਬਾਦ। ਕਿਸਾਨਾਂ ਦੇ ਰੱਦ ਕੀਤੇ ਗਏ ਆਰਡੀਨੈਂਸ ਰੱਦ ਕਰੋ। ਇਨਕਲਾਬ ਜਿੰਦਾਬਾਦ। ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਕਿ ਤੁਹਾਨੂੰ ਪਤਾ ਹੀ ਆ, ਅੱਜ ਆਪਣੇ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਧੱਕਾ ਹੋ ਰਿਹਾ ਹੈ ਤੇ ਇਹ ਮੋਦੀ ਸਰਕਾਰ ਜੋ।